ਜਿਸ ਤਰੀਕੇ ਦੇ ਨਾਲ ਸੀਐਮ ਭਗਵੰਤ ਸਿੰਘ ਮਾਨ ਹੋਰਾਂ ਨੇ ਵਾਅਦਾ ਕੀਤਾ ਸੀ ਕਿ ਬਈ ਐਮਐਲਏ ਬਣਾਓ, ਅਸੀਂ ਮੰਤਰੀ ਬਣਾਵਾਂਗੇ, ਮੰਤਰੀ ਹੁਣ ਬਣ ਗਏ ਨੇ ਤੁਹਾਡੇ ਪੁੱਤਰ ਸਰ, ਤੇ ਕਿੰਨੀ ਕੁ ਖੁਸ਼ੀ ਹੋ ਰਹੀ ਹੈ?
ਬਹੁਤ ਖੁਸ਼ੀ ਹੋਈ ਹੈ ਜੀ। ਮੈਂ ਪਹਿਲੇ ਵੀ ਦੱਸਿਆ ਹੈ ਕਿ ਬਹੁਤ ਜ਼ਿਆਦਾ ਖੁਸ਼ੀ ਹੋਈ ਆ ਕਿ ਜਿਹੜਾ ਪਹਿਲੇ ਐਮਐਲਏ ਬਣਨ ਦੀ ਵੀ ਬੜੀ ਖੁਸ਼ੀ ਹੋਈ ਸੀ, ਉਹਦੇ ਬਾਅਦ ਮੰਤਰੀ ਬਣਨ ਦੀ ਤੇ ਕਿਤੇ ਖੁਸ਼ੀ ਜ਼ਿਆਦਾ ਹੋ ਗਈ ਹੈ ਕਿ ਤਾਂ ਕਿ ਇਹ ਕੰਮ ਜਿਹੜੇ ਜਿਸ ਕੰਮ ਵਾਸਤੇ ਐਮਐਲਏ ਬਣੇ ਤਾਂ ਕਿ ਲੋਕਾਂ ਦੀ ਸੇਵਾ ਕੀਤੀ ਜਾਏ, ਲੋਕਾਂ ਦਾ ਕੰਮ ਕੀਤੇ ਜਾਣ। ਜਿਹੜਾ ਮੰਤਰੀ ਬਣਨ ਦੇ ਨਾਲ ਹੋਰ ਕੰਮ ਜਿਹੜਾ ਆਸਾਨ ਹੋ ਗਿਆ ਕਿ ਮੰਤਰੀ ਜਿਹੜਾ ਉਹ ਕੰਮ ਜਿਹੜਾ ਜ਼ਿਆਦਾ ਕਰਾ ਸਕਦਾ, ਪਾਵਰਾਂ ਜ਼ਿਆਦਾ ਹੋ ਜਾਂਦੀਆਂ।
ਭਗਤ ਜੀ, ਇੱਕ ਬਾਪ ਦਾ ਸੁਪਨਾ ਸੀਗਾ ਕਿ ਉਸ ਦਾ ਬੇਟਾ ਵੀ ਮੰਤਰੀ ਪਦ ਤੇ ਬੈਠੇ, ਐਮਐਲਏ ਬਣੇ। ਐਮਐਲਏ ਤੋਂ ਬਣ ਕੇ ਉਹਨਾਂ ਨੇ ਵਿਖਾਤਾ ਸੀ, ਬਹੁਤ ਖੁਸ਼ੀ ਤੁਹਾਨੂੰ ਉਦੋਂ ਬਹੁਤ ਹੋਈ ਸੀਗੀ। ਹੁਣ ਜਦੋਂ ਅੱਜ ਵਜ਼ਾਰਤ ਹਾਸਲ ਹੋਣ ਜਾ ਰਹੀ ਆ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਇਹ ਬਹੁਤ ਜ਼ਿਆਦਾ ਖੁਸ਼ੀ ਆ ਕਿ ਕੱਲ੍ਹ ਦੀ ਬੜੀ ਖੁਸ਼ੀ ਹੋ ਗਈ ਆ ਜਦ ਮੈਂ ਸੁਣਿਆ ਕਿ ਮੰਤਰੀ ਜੀ ਆਪਣੇ ਮਹਿੰਦਰ ਜੀ ਮੰਤਰੀ ਬਣ ਰਹੇ ਨੇ, ਤਾਂ ਮੈਂ ਮਾਨ ਸਾਹਿਬ ਦਾ ਵੀ ਧੰਨਵਾਦ ਕਰਨਾ ਵਾਂ ਕਿ ਜਿਨ੍ਹਾਂ ਨੇ ਜੋ ਵਾਅਦਾ ਕੀਤਾ ਉਹ ਉਸ ਨੂੰ ਨਿਭਾਇਆ, ਪੂਰਾ ਕੀਤਾ। ਨਹੀਂ ਤੇ ਪਾਰਟੀਆਂ ਜਿਹੜੀਆਂ ਨੇ ਇਸੇ ਤਰ੍ਹਾਂ ਕਹਿ ਛੱਡਦੀਆਂ ਨੇ, ਬਾਅਦ ਵਿੱਚ ਇਸ ਤਰ੍ਹਾਂ ਲਮਕਦਾ ਰਹਿੰਦਾ ਕੰਮ। ਲੇਕਿਨ ਉਹਨਾਂ ਨੇ ਕੋਈ ਸਿਆਸੀ ਪਾਲਿਸੀ ਨਹੀਂ ਖੇਡੀ। ਉਹਨਾਂ ਨੇ ਜੋ ਗੱਲ ਕਹੀ ਆ, ਅੱਜ 70% ਜਿਹੜੇ 90% ਕੰਮ ਜਿਹੜੇ ਨੇ ਮਾਨ ਸਾਹਿਬ ਉਹ ਆਪਣੇ ਪੰਜਾਬ ਦੇ ਵਿੱਚ ਕਰਾ ਰਹੇ ਨੇ, ਜਿਹੜੇ ਉਹਨਾਂ ਵਾਅਦੇ ਕੀਤੇ ਸਨ। ਉਹਦੇ ਨਾਲ ਇਹ ਕੰਮ ਜਿਹੜਾ ਹੈ ਉਹਨਾਂ ਨੇ ਇਲੈਕਸ਼ਨ 'ਚ ਵਾਅਦਾ ਕੀਤਾ ਸੀ, ਉਹ ਵੀ ਪੂਰਾ ਕੀਤਾ। ਇਸ ਗੱਲ ਦੀ ਮੈਨੂੰ ਬੜੀ ਖੁਸ਼ੀ ਆ ਕਿਉਂਕਿ ਮੈਂ ਵੀ ਇੱਕ ਪੁਰਾਣਾ ਬੰਦਾ ਹੁੰਦਿਆਂ ਹੋਇਆਂ ਜਿਹੜਾ ਠੀਕ ਕੰਮ ਹੈ ਉਸ ਨੂੰ ਮੈਂ ਠੀਕ ਕਹਿ ਕੇ ਤੇ ਬੜਾ ਖੁਸ਼ ਹੋਵਾਂਗਾ।
ਅੱਛਾ, ਪਰਸੋਂ ਨੂੰ ਮੰਤਰੀ ਸਾਹਿਬ ਨੇ ਆਉਣਾ ਹੈਗਾ, ਕਿਵੇਂ ਉਹਨਾਂ ਦਾ ਸਵਾਗਤ ਕੀਤਾ ਜਾਣਾ? ਇੱਕ ਬਾਪ ਵੱਲੋਂ ਕੀਤਾ ਜਾਣਾ ਜਾਂ ਇੱਕ ਸ਼ਹਿਰ ਦੇ ਵਸਨੀਕ ਵਜੋਂ ਕਰੋਗੇ?
ਦੇਖੋ ਕਿ ਸ਼ਹਿਰ ਦੇ ਵਸਨੀਕ ਜਿਹੜੇ ਨੇ ਉਹਨਾਂ ਨੂੰ ਵੀ ਬੜੀ ਇਸ ਗੱਲ ਦੀ ਖੁਸ਼ੀ ਹੋਊਗੀ, ਇਲਾਕੇ ਦੇ ਵਸਨੀਕਾਂ ਨੂੰ ਵੀ ਬੜੀ ਖੁਸ਼ੀ ਹੋਊਗੀ। ਤਾਂ ਜਿੱਥੇ ਮੇਰੀ ਗੱਲ ਹੈ, ਮੈਨੂੰ ਤਾਂ ਖੁਸ਼ੀ ਹੈ ਹੀ ਆ। ਤੋ ਜਿੱਥੇ ਵੀ ਜਾਂਦਾ ਹੈ, ਜੋ ਵੀ ਕਰਦਾ ਹੈ, ਉਹ ਮੇਰੇ ਕੋਲ ਆਸ਼ੀਰਵਾਦ ਲੈ ਕੇ ਜਾਂਦਾ ਅਤੇ ਉਹਦਾ ਪੂਰਾ ਹੁੰਦਾ। ਮੇਰਾ ਕੋਈ ਜਾਣ ਦਾ ਵਿਚਾਰ ਨਹੀਂ ਸੀ ਚੰਡੀਗੜ੍ਹ, ਲੇਕਿਨ ਕੱਲ੍ਹ ਟੈਲੀਫੋਨ ਆਇਆ ਕਿ ਤੁਸੀਂ ਜ਼ਰੂਰ ਆਉਣਾ ਉੱਥੇ, ਕਿਉਂਕਿ ਲੋਕੀ ਜਿਹੜੇ ਨੇ ਤੁਹਾਨੂੰ ਯਾਦ ਕਰਦੇ ਨੇ ਔਰ ਉਹ ਲੋਕੀ ਹਰ ਗੱਲ 'ਚ ਕਹਿੰਦੇ ਨੇ ਕਿ ਸਾਰਾ ਜੋ ਕੋਈ ਤੁਹਾਨੂੰ ਮਿਲਿਆ ਨਾ, ਉਹਨਾਂ ਦੀ ਵਜ੍ਹਾ ਨਾਲ ਮਿਲਿਆ ਵੇ। ਤੋ ਮੈਂ ਜ਼ਰੂਰ ਜਾਣਾ ਜੀ, ਅੱਜ ਜਾਊਂਗਾ ਜੀ।
ਤੋ ਆਸ਼ੀਰਵਾਦ ਵੀ ਦਊਂਗਾ, ਆਉਣਗੇ ਫਿਰ ਵੀ ਆਸ਼ੀਰਵਾਦ ਦਊਂਗਾ।
ਅੱਛਾ, ਅੱਜ ਤੁਸੀਂ ਜਾਣਾ ਹੈਗਾ ਉਸ ਸਮਾਗਮ ਦੇ ਵਿੱਚ ਹਿੱਸਾ ਲੈਣ ਜਾਓਗੇ, ਜਦੋਂ ਉਹਨਾਂ ਨੂੰ ਸਹੁੰ ਚੱਕਣਗੇ ਭਗਤ ਜੀ, ਤੇ ਤੁਸੀਂ ਉਹਨਾਂ ਨੂੰ ਆਪਣੇ ਹੱਥੀਂ ਕੁਰਸੀ ਤੇ ਬਿਠਾਓਗੇ ਜਿਹੜਾ ਉਹਨਾਂ ਦਾ ਦਫ਼ਤਰ ਹੋਏਗਾ?
ਹਾਂਜੀ। ਦੇਖੋ, ਜੋ ਸਰਕਾਰ ਦਾ ਪ੍ਰਬੰਧ ਹੋਏਗਾ, ਜੋ ਸਰਕਾਰ ਦਾ ਇੰਤਜ਼ਾਮ ਹੋਏਗਾ, ਉਹਦੇ ਮੁਤਾਬਕ ਉਹ ਲੋਕੀ ਕਰਨਗੇ। ਮੈਂ ਜਾ ਕੇ ਬੈਠਾਂਗਾ, ਬਹਿ ਕੇ ਦੇਖਾਂਗਾ। ਅਗਰ ਕੋਈ ਮੇਰੇ ਜ਼ਿੰਮੇ ਲਾਉਣਗੇ ਕੰਮ ਤਾਂ ਮੈਂ ਕਰੂੰਗਾ। ਬਾਕੀ ਇਹ ਸਰਕਾਰ ਦਾ ਕੰਮ ਹੈ, ਸਰਕਾਰ ਕਰੂਗੀ ਜਿਸ ਤਰ੍ਹਾਂ ਉਹਨਾਂ ਦੀ ਪਲਾਨਿੰਗ ਹੈ ਜਾਂ ਜੋ ਉਹਨਾਂ ਦਾ ਉਹ ਕਰਨਗੇ।
ਠੀਕ ਹੈ।
ਠੀਕ।
ਤੂੰ ਲਿਆਣਾ ਯਾਰ।
ਹਾਂਜੀ, ਭਗਵੰਤ ਸਿੰਘ ਮਾਨ ਹੋਰਾਂ ਨੇ ਵਾਅਦਾ ਕੀਤਾ ਸੀ ਕਿ ਜਲੰਧਰ ਵੈਸਟ ਤੋਂ ਐਮਐਲਏ ਬਣਾ ਦਿਓ, ਅਸੀਂ ਮੰਤਰੀ ਬਣਾਵਾਂਗੇ। ਵਾਅਦਾ ਪੂਰਾ ਹੋਇਆ, ਕਿੰਨੀ ਕੁ ਖੁਸ਼ੀ ਹੈ ਪਰਿਵਾਰ ਦੇ ਵਿੱਚ?
ਸਰ, ਪਰਿਵਾਰ ਦੇ ਵਿੱਚ ਬਹੁਤ ਖੁਸ਼ੀ ਹੈ। ਮਾਨ ਸਾਹਿਬ ਨੇ ਆਪਣੇ ਹਰ ਵਾਅਦੇ ਪੂਰੇ ਕੀਤੇ ਨੇ ਤੇ ਆਪਣੇ ਹਰ ਵਾਅਦੇ ਤੇ ਖਰੇ ਵੀ ਉਤਰੇ ਨੇ ਤੇ ਅੱਜ ਆਪਾਂ ਸਾਰਾ ਪਰਿਵਾਰ ਤੇ ਜਲੰਧਰ ਵੈਸਟ ਬਹੁਤ ਖੁਸ਼ ਹੈਗਾ ਜੀ।
ਕਿਹੜੇ ਕੰਮ, ਕਿਉਂਕਿ ਜਦੋਂ ਐਮਐਲਏ ਬਣੇ ਉਦੋਂ ਵੀ ਕਿਹਾ ਸੀ ਬਈ ਮੈਂ ਆਹ ਕੰਮ ਗਿਣਤੀ ਦੇ ਹੈਗੇ ਨੇ, ਇਹ ਸਭ ਤੋਂ ਪਹਿਲਾਂ ਕਰਾਉਣੇ ਨੇ। ਹੁਣ ਮੰਤਰੀ ਬਣਦੇ ਨੇ, ਕਿਹੜੇ ਕੰਮ ਸਭ ਤੋਂ ਪਹਿਲਾਂ ਹੋਣਗੇ?
ਸਰ, ਸਭ ਨਾਲੋਂ ਪਹਿਲੇ ਜਿਹੜਾ ਕੰਮ ਹੈਗਾ ਹੈ, ਲੋਕਾਂ ਨੂੰ ਸੀਵਰੇਜ ਦੀ ਸਮੱਸਿਆ ਆ ਰਹੀ ਹੈ ਤੇ ਆਪਾਂ ਸੀਵਰੇਜ ਦਾ ਕੰਮ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ ਤੇ ਕੋਰਪੋਰੇਸ਼ਨ 'ਚ ਹੋਰ ਬੜੇ ਪੈਂਡਿੰਗ ਕੰਮ ਹੈਗੇ ਨੇ, ਜੋ ਕਿ ਸਾਨੂੰ ਪੂਰੀ ਆਪਾਂ ਫਾਈਲ ਤਿਆਰ ਕੀਤੀ ਪਈ ਹੈ, ਜੋ ਜੋ ਚੇਂਜਿਸ ਹੋਣੇ ਨੇ ਉਹ ਸਾਰੇ ਕੀਤੇ ਜਾਣਗੇ।
ਚੰਦਰ ਭਾਈ, ਇੱਕ ਚੀਜ਼ ਸੀਗੀ, ਜਦੋਂ ਜਿਮਨੀ ਚੋਣਾਂ ਦੇ ਵਿੱਚ ਮਹਿੰਦਰ ਭਗਤ ਚੋਣ ਲੜਨ ਨੂੰ ਮੋਢੀ ਹੋ ਕੇ ਆਏ ਸੀ ਆਮ ਆਦਮੀ ਪਾਰਟੀ ਵੱਲੋਂ, ਵਿਰੋਧੀਆਂ ਵੱਲੋਂ ਕਾਫੀ ਤੰਜ ਕੱਸੇ ਗਏ ਸੀਗੇ। ਕਿਤੇ ਨਾ ਕਿਤੇ ਦੇਖਿਆ ਜਾ ਰਿਹਾ ਕਿ ਉਹਨਾਂ ਦੇ ਮੂੰਹ ਦੇ ਉੱਤੇ ਵੱਡਾ ਜ਼ੋਰਦਾਰ ਤਮਾਚਾ ਵੱਜਿਆ ਜਦੋਂ ਵਜ਼ਾਰਤ ਹਾਸਲ ਹੋਣ ਜਾ ਰਹੀ ਹੈ।
ਸਰ, ਆਪਾਂ ਕਦੀ ਪਰਸਨਲ ਅਟੈਕ ਵੱਲ ਕਦੀ ਗਏ ਨਹੀਂ ਹੈਗੇ। ਸਾਡਾ ਮੇਨ ਹੀ ਏਜੰਡਾ ਹੁੰਦਾ ਹੈ ਕਿ ਆਪਾਂ ਸਿੱਧੇ ਦੇਖਣਾ ਕਿ ਆਪਾਂ ਡਿਵੈਲਪਮੈਂਟ ਦੇ ਕੰਮ ਕਰਨੇ ਨੇ, ਵਿਰੋਧੀ ਜੋ ਮਰਜ਼ੀ ਬੋਲੀ ਜਾਣ, ਆਪਾਂ ਕਦੀ ਧਿਆਨ ਨਹੀਂ ਦਿੱਤਾ ਜੀ।
ਮੈਂ ਡਿਵੈਲਪਮੈਂਟ ਤੇ ਹੀ ਆਉਂਦਾ ਹੈਗਾ, ਕਿਉਂਕਿ ਲੰਬੇ ਅਰਸੇ ਤੋਂ ਸ਼ੀਤਲ ਅੰਗੁਰਾਲ ਵੀ ਰਹੇ ਨੇ ਤੇ ਸੁਸ਼ੀਲ ਰਿੰਕੂ ਵੀ ਰਹੇ ਨੇ, ਕਾਫੀ ਲੋਕ ਜਿਹੜੇ ਹੈਗੇ ਤ੍ਰਸਤ ਹੈਗੇ ਨੇ, ਕਿਉਂਕਿ ਜਿਹੜੇ ਵੈਸਟ ਹਲਕਾ ਹੈ ਤੇ ਕਾਫੀ ਕੰਮ ਇਦਾਂ ਦੇ ਹੈਗੇ ਜਿਹੜੇ ਪੈਂਡਿੰਗ ਹੈਗੇ ਨੇ। ਕੀ ਲੱਗਦਾ ਵਜ਼ਾਰਤ ਹਾਸਲ ਹੋਣ ਤੋਂ ਬਾਅਦ ਹੁਣ ਵੈਸਟ ਹਲਕਾ ਜਿਹੜੀ ਤ੍ਰਸਤ ਲੋਕਾਂ ਦੀ ਜ਼ਿੰਦਗੀ ਹੈਗੀ ਉਹ ਤੋਂ ਬਾਹਰ ਨਿਕਲ ਪਾਉਣਗੇ?
ਸਰ, ਕਈ ਲੋਕਾਂ ਨੇ ਰਾਜਨੀਤੀ ਨੂੰ ਆਪਣਾ ਰੋਜ਼ਗਾਰ ਬਣਾ ਲਿਆ ਸੀ। ਪਿਛਲੇ 7 ਸਾਲ ਦੇ ਵਿੱਚ ਰਾਜਨੀਤੀ ਨਹੀਂ ਚੱਲਦੀ ਪਈ ਸੀ ਇੱਧਰ, ਲੋਕੀ ਆਪਣਾ ਬਸ ਰੋਜ਼ਗਾਰ ਦਾ ਸਾਧਨ ਬਣਾਇਆ ਹੋਇਆ ਸੀ। ਆਪਾਂ ਉਹ ਚੀਜ਼ਾਂ ਵੱਲ ਦਾ ਲੋਕਾਂ ਦਾ ਧਿਆਨ ਹਟਾਉਣਾ ਕਿ ਇਹ ਇੱਕ ਰੋਜ਼ਗਾਰ ਦਾ ਸਾਧਨ ਨਹੀਂ ਹੁੰਦਾ, ਸੇਵਾ ਦਾ ਮਾਧਿਅਮ ਹੈ ਤੇ ਲੋਕ ਅਗਰ ਕੋਈ ਰਾਜਨੇਤਾ ਚਾਹਵੇ ਕਿ ਮੈਂ ਸੇਵਾ ਕਰਨੀ ਹੈ ਤੇ ਉਹ ਬਹੁਤ ਕੁਝ ਕਰ ਸਕਦਾ ਤੇ ਇਹੀ ਸਾਡਾ ਮੇਨ ਏਜੰਡਾ ਹੈ। ਜਲੰਧਰ ਵੈਸਟ 'ਤੇ ਤੁਸੀਂ ਦੇਖਿਓ, ਆਉਣ ਵਾਲੇ 2 ਸਾਲਾਂ ਦੇ ਵਿੱਚ ਆਪਾਂ 7 ਸਾਲਾਂ ਦੇ ਕੰਮ ਕਰਾਂਗੇ ਜੋ ਪਿੱਛੇ ਪੈਂਡਿੰਗ ਹੋਏ ਸੀ।